ਦਰਸ਼ਨ ਕਰਾਨੇ ਆਂ ਆਪਣੇ ਗੁੰਬਦ ਸਾਹਿਬ ਦੇ। ਗੁੰਮਟ ਸਾਹਿਬ ਵੀ ਕਹਿ ਦਿੰਦੇ ਨੇ ਇਹਨੂੰ, ਗੁੰਬਦ ਸਾਹਿਬ ਵੀ ਕਹਿੰਦੇ ਨੇ। ਆ ਜਾਓ ਵੀ ਮੁੰਡਿਆ ਇੱਧਰ। ਅੱਜ ਮੁੰਡਿਆਂ ਦੇ ਨਾਲ ਆਪਾਂ ਉੱਪਰ ਚੜ੍ਹੇ ਆਂ ਤੇ ਆਪਾਂ ਦਰਸ਼ਨ ਕਰਨੇ ਆਂ, ਨਾਲੇ ਤੁਹਾਨੂੰ ਪਿੰਡ ਦੇ ਦਰਸ਼ਨ ਕਰਾਨੇ ਆਂ। ਪਿੰਡ ਮਾਣੇਵਾਲ ਦਾ ਗੁੰਬਦ ਬਣ ਰਿਹਾ ਹੈ। ਲਓ ਜੀ, ਇਹ ਗੁੰਮਟੀਆਂ ਵੇਖੋ ਬਣ ਗਈਆਂ ਨੇ ਜੀ, ਦਰਸ਼ਨ ਕਰੋ ਇਹਨਾਂ ਦੇ। ਤੇ ਇੱਧਰ ਵੀ ਬਣ ਗਈਆਂ ਨੇ, ਪਾਲਕੀ ਸਾਹਿਬ ਵੀ ਬਣਨ ਵਾਲੀ, ਹਜੇ ਅੱਧੀ ਤਿਆਰ ਹੋਈ ਹੈ। ਤੇ ਵੱਡੀਆਂ ਪਾਲਕੀਆਂ ਤੇ ਬਣ ਗਈਆਂ ਨੇ। ਲਓ ਜੀ, ਅਸੀਂ ਹੁਣ ਚੜ੍ਹ ਰਹੇ ਆਂ ਤੁਹਾਨੂੰ ਦਿਖਾਣ ਵਾਸਤੇ। ਵੇਖੋ, ਪੌੜੀ ਤੇ ਚੜ੍ਹ ਕੇ ਤੁਹਾਨੂੰ ਦਰਸ਼ਨ ਕਰਾਨੇ ਆਂ ਆਪਾਂ। ਆਹ ਵੇਖੋ ਜੀ, ਵਿੱਚੋਂ ਵੀ ਕਿੱਦਾਂ ਮਿਸਤਰੀਆਂ ਨੇ ਬੜਾ ਸ਼ਾਨਦਾਰ ਤਕਨੀਕ ਦੇ ਨਾਲ ਬਣਾਇਆ ਹੈ। ਵੇਖੋ, ਆਹਾ, ਧੰਨ ਗੁਰੂ ਰਾਮਦਾਸ ਮਹਾਰਾਜ, ਸਾਡੇ ਮਾਣੇਵਾਲ ਤੇ ਵੀ ਕਿਰਪਾ ਕੀਤੀ ਤੂੰ। ਤੇਰਾ ਸ਼ੁਕਰ ਹੈ, ਕੋਟਾਨ ਕੋਟ ਸ਼ੁਕਰਾਨਾ ਹੈ। ਇਹ ਵੇਖੋ, ਤੁਹਾਨੂੰ ਮੈਂ ਥੋੜ੍ਹਾ ਜਿਹਾ ਫੜ ਫੜਾ ਕੇ ਦਿਖਾਣ ਦੀ ਕੋਸ਼ਿਸ਼ ਕਰਨਾ। ਤੇ ਅਸੀਂ ਨਹੀਂ ਜਾ ਸਕਦੇ ਕਿਉਂਕਿ ਮਿਸਤਰੀ ਰਾਹ ਬੰਦ ਕਰ ਗਏ ਨੇ, ਇਸ ਕਰਕੇ ਤੁਹਾਨੂੰ ਆਪਾਂ ਉੱਪਰੋਂ ਉੱਪਰੋਂ ਵਿਖਾ ਰਹੇ ਹਾਂ। ਹੁਣ ਮੈਂ ਤੁਹਾਨੂੰ ਥੋੜ੍ਹਾ ਜਿਹਾ ਕੱਟ ਕੇ ਪਿੰਡ ਵਿਖਾਨਾ। ਪਿੰਡ ਵੇਖੋ, ਮਾਣੇਵਾਲ ਪਿੰਡ ਵੀ ਸਾਡਾ ਬਹੁਤ ਤਰੱਕੀ ਕਰ ਰਿਹਾ। ਵੇਖੋ, ਇਹ ਜੁੱਗਾ ਸਿੰਘ ਦੇ ਘਰ ਤੇ ਏਸੀ ਵੀ ਲੱਗ ਰਿਹਾ। ਇਹ ਆਪਣਾ ਘਰ ਆ ਗਿਆ ਦਾਸ ਦਾ। ਆ ਅੱਖੀਂ ਵੇ, ਇਹਨਾਂ ਨੂੰ ਬੋਲਣਾ, ਇਹ ਤੇ ਮੈਂ ਸ਼ਬਦ ਲਾਵਾਂਗਾ। ਉਹ ਸਾਡੇ ਪਿੰਡ ਦੀ ਝੀਲ ਵੀ ਹੈ ਜੀ, ਉਹ ਵੀ ਤੁਹਾਨੂੰ ਦਰਸ਼ਨ ਕਰਾਨੇ ਆਂ।
ਮੱਛੀਆਂ ਆਈਆਂ ਭਾਈ ਉੱਥੇ। ਪਿੰਡ ਦੇ ਘੱਟ ਤੋਂ ਘੱਟ ਆਪਣੇ ਅੱਧਾ ਪਿੰਡ ਮੱਛੀਆਂ ਖਾਂਦਾ। ਕੋਈ ਨਹੀਂ, ਇੱਕ ਦਿਨ ਨਹੀਂ ਹੋਣਾ।
ਇੱਧਰ ਵੀ ਪਿੰਡ ਬਣ ਗਿਆ ਆਪਣਾ ਛੋਟਾ ਜਿਹਾ, ਇਹਨੂੰ ਮਾਣੇਵਾਲ ਖੁਰਦ ਵੀ ਕਹਿ ਸਕਾਂਗੇ ਆਪਾਂ। ਇਹ ਗੁੰਮਟੀਆਂ ਦਾ ਕੰਮ ਚੱਲ ਰਿਹਾ ਤੇ ਬਹੁਤ ਵਧੀਆ ਕੰਮ ਚੱਲ ਰਿਹਾ ਸਾਡੇ ਪਿੰਡ ਦਾ।